ਪਰ ਤੁਸੀਂ ਇੱਥੇ ਇੱਕ ਐਮਐਲਏ ਨੂੰ ਸਵਾਲ ਨਹੀਂ ਕਰ ਸਕਦੇ, ਇੱਕ ਐਮਪੀ ਨੂੰ ਸਵਾਲ ਨਹੀਂ ਕਰ ਸਕਦੇ। ਇਹ ਨੌਜਵਾਨੋ, ਤੁਹਾਡੀ ਜ਼ਿੰਮੇਵਾਰੀ ਹੈ, ਜੇ ਤੁਸੀਂ ਪਿੰਡ ਦੇ ਵਿੱਚੋਂ ਨਸ਼ਾ ਖਤਮ ਕਰਨਾ ਤਾਂ ਇੱਥੇ ਕੋਈ ਵੀ ਲੀਡਰ ਬੋਲਣ ਲਈ ਆਊਗਾ, ਤੁਸੀਂ ਉਹਨੂੰ ਸਵਾਲ ਕਰਨਾ। ਜਿੰਨਾ ਟਾਈਮ ਕੱਲਾ ਕੱਲਾ ਬੰਦਾ, ਨੌਜਵਾਨੋ, ਮੇਰੇ ਵੀਰੋ, ਮੇਰੇ ਭਰਾਵੋ, ਮੇਰੀਆਂ ਮਾਵਾਂ, ਧਿਆਨ ਨਾਲ ਗੱਲ ਸੁਣ ਲਿਓ। ਤੁਹਾਡੀ ਸਮੱਸਿਆ ਨਸ਼ੇ ਦੀ, ਜਦੋਂ ਇੱਥੇ ਬੋਲਣ ਲਈ ਆਊਗਾ ਇੱਥੇ ਕੋਈ ਵੀ ਲੀਡਰ, ਤੁਸੀਂ ਉਹਨੂੰ ਖੜੀਆਂ ਹੋ ਕੇ ਸਵਾਲ ਕਰਨੇ ਆ। ਕੋਈ ਪਿੰਡ ਦਾ ਤੁਹਾਡਾ ਬੰਦਾ ਲੱਖ ਵਿਰੋਧ ਕਰੇ, ਕਰੀ ਜਾਣ ਦੇ ਪਿੰਡ ਦਾ ਬੰਦਾ ਵਿਰੋਧ, ਤੁਹਾਡੇ ਪੁੱਤ ਮਰੀ ਜਾਂਦੇ ਨੇਗੇ, ਤੁਹਾਡਾ ਪਿੰਡ ਉਜੜੀ ਜਾਂਦਾ, ਤੁਹਾਡਾ ਪੰਜਾਬ ਉਜੜੀ ਜਾਂਦਾ। ਤੁਸੀਂ ਕਿਸੇ ਵੀ ਪਿੰਡ ਦੇ ਬੰਦੇ ਦੀ ਇਹ ਗੱਲ ਨਹੀਂ ਮੰਨਣੀ। ਜੇਕਰ ਤੁਹਾਡੇ ਪਿੰਡ ਦਾ ਬੰਦਾ, ਬੇਬੇ ਧਿਆਨ ਨਾਲ ਗੱਲ ਸੁਣੋ ਮੇਰੀ, ਜੇਕਰ ਤੁਹਾਡੇ ਪਿੰਡ ਦਾ ਬੰਦਾ ਕੋਈ ਨਹੀਂ ਸਵਾਲ ਕਰਨ ਦਿੰਦਾ ਤਾਂ ਉੱਥੇ ਸਾਹਮਣੇ ਮਾਈਕ ਲਾ ਲਿਓ, ਸਾਹਮਣੇ ਸਪੀਕਰ ਲਾ ਲਿਓ, ਜਦੋਂ ਇੱਥੇ ਵੱਖ-ਵੱਖ ਲੀਡਰ ਬੋਲਣ ਲਈ ਆਉਣਗੇ। ਮੈਂ ਚਾਹਣਾ ਕਿ ਪੰਜਾਬ ਜਿਹੜਾ ਤਰੱਕੀ ਦੇ ਰਸਤੇ ਤੇ ਉਦੋਂ ਆਊਗਾ ਜਦੋਂ ਕੱਲੇ-ਕੱਲੇ ਨੌਜਵਾਨ ਦੇ ਹੱਥ ਦੇ ਵਿੱਚ ਇਹ ਮਾਈਕ ਹੋਊਗਾ, ਜਦੋਂ ਕੱਲਾ-ਕੱਲਾ ਨੌਜਵਾਨ ਬੋਲਣ ਸਿੱਖੂਗਾ, ਨੌਜਵਾਨ ਸਵਾਲ ਕਰਨਾ ਸਿੱਖੂਗਾ ਲੀਡਰਾਂ ਨੂੰ, ਉਦੋਂ ਇਹ ਪੰਜਾਬ ਤਰੱਕੀ ਦੇ ਰਸਤੇ ਤੇ ਆਊਗਾ। ਲੀਡਰ ਇੱਥੇ ਵੋਟਾਂ ਮੰਗਣ ਲਈ ਆਉਂਦੇ ਨੇਗੇ, ਮੰਗ ਕੇ ਵੋਟਾਂ ਤੁਹਾਡੇ ਸਿਰ ਤੋਂ ਬਣ ਕੇ ਐਮਐਲਏ ਚਲੇ ਜਾਂਦੇ ਨੇਗੇ। ਸਵਾਲ ਕਰਨਾ ਇੱਥੋਂ ਦੇ ਐਮਐਲਏ ਮੈਸਰ ਜਿਹੜਾ ਖਾਨਾ ਜਿਹੜਾ ਉਹ ਐਮਐਲਏ ਇੱਥੇ ਬੋਲਣ ਲਈ ਆਊਗਾ, ਉਹਨੂੰ ਸਵਾਲ ਕਰਨਾ ਵੀ ਨਸ਼ਾ ਭਰਾਵਾ ਤਾਂ ਕਿਉਂ ਨਹੀਂ ਬੰਦ ਕਰਿਆ। ਉਹਨੂੰ ਸਵਾਲ ਕਰਨਾ ਕਿ ਤੁਹਾਡੀ ਪਾਰਟੀ ਨੇ ਕਿਹਾ ਸੀਗਾ ਅਸੀਂ 4 ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦਾਂਗੇ। ਤੁਹਾਡੀ ਪਾਰਟੀ ਨੇ ਕਿਹਾ ਸੀ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ 1 ਮਹੀਨੇ ਦੇ ਵਿੱਚ ਦੇ ਦਾਂਗੇ। ਪਰ ਤੁਸੀਂ ਇੱਥੇ ਇੱਕ ਐਮਐਲਏ ਨੂੰ ਸਵਾਲ ਨਹੀਂ ਕਰ ਸਕਦੇ, ਇੱਕ ਐਮਪੀ ਨੂੰ ਸਵਾਲ ਨਹੀਂ ਕਰ ਸਕਦੇ। ਇਹ ਨੌਜਵਾਨੋ, ਤੁਹਾਡੀ ਜ਼ਿੰਮੇਵਾਰੀ ਹੈ, ਜੇ ਤੁਸੀਂ ਪਿੰਡ ਦੇ ਵਿੱਚੋਂ ਨਸ਼ਾ ਖਤਮ ਕਰਨਾ ਤਾਂ ਇੱਥੇ ਕੋਈ ਵੀ ਲੀਡਰ ਬੋਲਣ ਲਈ ਆਊਗਾ, ਤੁਸੀਂ ਉਹਨੂੰ ਸਵਾਲ ਕਰਨਾ। ਜਿੰਨਾ ਟਾਈਮ ਕੱਲਾ ਕੱਲਾ ਬੰਦਾ, ਨੌਜਵਾਨੋ, ਮੇਰੇ ਵੀਰੋ, ਮੇਰੇ ਭਰਾਵੋ, ਮੇਰੀਆਂ ਮਾਵਾਂ, ਧਿਆਨ ਨਾਲ ਗੱਲ ਸੁਣ ਲਿਓ। ਤੁਹਾਡੀ ਸਮੱਸਿਆ ਨਸ਼ੇ ਦੀ, ਜਦੋਂ ਇੱਥੇ ਬੋਲਣ ਲਈ ਆਊਗਾ ਇੱਥੇ ਕੋਈ ਵੀ ਲੀਡਰ, ਤੁਸੀਂ ਉਹਨੂੰ ਖੜੀਆਂ ਹੋ ਕੇ ਸਵਾਲ ਕਰਨੇ ਆ। ਕੋਈ ਪਿੰਡ ਦਾ ਤੁਹਾਡਾ ਬੰਦਾ ਲੱਖ ਵਿਰੋਧ ਕਰੇ, ਕਰੀ ਜਾਣ ਦੇ ਪਿੰਡ ਦਾ ਬੰਦਾ ਵਿਰੋਧ, ਤੁਹਾਡੇ ਪੁੱਤ ਮਰੀ ਜਾਂਦੇ ਨੇਗੇ, ਤੁਹਾਡਾ ਪਿੰਡ ਉਜੜੀ ਜਾਂਦਾ, ਤੁਹਾਡਾ ਪੰਜਾਬ ਉਜੜੀ ਜਾਂਦਾ। ਤੁਸੀਂ ਕਿਸੇ ਵੀ ਪਿੰਡ ਦੇ ਬੰਦੇ ਦੀ ਇਹ ਗੱਲ ਨਹੀਂ ਮੰਨਣੀ। ਜੇਕਰ ਤੁਹਾਡੇ ਪਿੰਡ ਦਾ ਬੰਦਾ, ਬੇਬੇ ਧਿਆਨ ਨਾਲ ਗੱਲ ਸੁਣੋ ਮੇਰੀ, ਜੇਕਰ ਤੁਹਾਡੇ ਪਿੰਡ ਦਾ ਬੰਦਾ ਕੋਈ ਨਹੀਂ ਸਵਾਲ ਕਰਨ ਦਿੰਦਾ ਤਾਂ ਉੱਥੇ ਸਾਹਮਣੇ ਮਾਈਕ ਲਾ ਲਿਓ, ਸਾਹਮਣੇ ਸਪੀਕਰ ਲਾ ਲਿਓ, ਜਦੋਂ ਇੱਥੇ ਵੱਖ-ਵੱਖ ਲੀਡਰ ਬੋਲਣ ਲਈ ਆਉਣਗੇ। ਮੈਂ ਚਾਹਣਾ ਕਿ ਪੰਜਾਬ ਜਿਹੜਾ ਤਰੱਕੀ ਦੇ ਰਸਤੇ ਤੇ ਉਦੋਂ ਆਊਗਾ ਜਦੋਂ ਕੱਲੇ-ਕੱਲੇ ਨੌਜਵਾਨ ਦੇ ਹੱਥ ਦੇ ਵਿੱਚ ਇਹ ਮਾਈਕ ਹੋਊਗਾ, ਜਦੋਂ ਕੱਲਾ-ਕੱਲਾ ਨੌਜਵਾਨ ਬੋਲਣ ਸਿੱਖੂਗਾ, ਨੌਜਵਾਨ ਸਵਾਲ ਕਰਨਾ ਸਿੱਖੂਗਾ ਲੀਡਰਾਂ ਨੂੰ, ਉਦੋਂ ਇਹ ਪੰਜਾਬ ਤਰੱਕੀ ਦੇ ਰਸਤੇ ਤੇ ਆਊਗਾ। ਲੀਡਰ ਇੱਥੇ ਵੋਟਾਂ ਮੰਗਣ ਲਈ ਆਉਂਦੇ ਨੇਗੇ, ਮੰਗ ਕੇ ਵੋਟਾਂ ਤੁਹਾਡੇ ਸਿਰ ਤੋਂ ਬਣ ਕੇ ਐਮਐਲਏ ਚਲੇ ਜਾਂਦੇ ਨੇਗੇ। ਸਵਾਲ ਕਰਨਾ ਇੱਥੋਂ ਦੇ ਐਮਐਲਏ ਮੈਸਰ ਜਿਹੜਾ ਖਾਨਾ ਜਿਹੜਾ ਉਹ ਐਮਐਲਏ ਇੱਥੇ ਬੋਲਣ ਲਈ ਆਊਗਾ, ਉਹਨੂੰ ਸਵਾਲ ਕਰਨਾ ਵੀ ਨਸ਼ਾ ਭਰਾਵਾ ਤਾਂ ਕਿਉਂ ਨਹੀਂ ਬੰਦ ਕਰਿਆ। ਉਹਨੂੰ ਸਵਾਲ ਕਰਨਾ ਕਿ ਤੁਹਾਡੀ ਪਾਰਟੀ ਨੇ ਕਿਹਾ ਸੀਗਾ ਅਸੀਂ 4 ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦਾਂਗੇ। ਤੁਹਾਡੀ ਪਾਰਟੀ ਨੇ ਕਿਹਾ ਸੀ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ 1 ਮਹੀਨੇ ਦੇ ਵਿੱਚ ਦੇ ਦਾਂਗੇ। ਪਰ ਤੁਸੀਂ ਇੱਥੇ ਇੱਕ ਐਮਐਲਏ ਨੂੰ ਸਵਾਲ ਨਹੀਂ ਕਰ ਸਕਦੇ, ਇੱਕ ਐਮਪੀ ਨੂੰ ਸਵਾਲ ਨਹੀਂ ਕਰ ਸਕਦੇ। ਇਹ ਨੌਜਵਾਨੋ, ਤੁਹਾਡੀ ਜ਼ਿੰਮੇਵਾਰੀ ਹੈ, ਜੇ ਤੁਸੀਂ ਪਿੰਡ ਦੇ ਵਿੱਚੋਂ ਨਸ਼ਾ ਖਤਮ ਕਰਨਾ ਤਾਂ ਇੱਥੇ ਕੋਈ ਵੀ ਲੀਡਰ ਬੋਲਣ ਲਈ ਆਊਗਾ, ਤੁਸੀਂ ਉਹਨੂੰ ਸਵਾਲ ਕਰਨਾ। ਜਿੰਨਾ ਟਾਈਮ ਕੱਲਾ ਕੱਲਾ ਬੰਦਾ, ਨੌਜਵਾਨੋ, ਮੇਰੇ ਵੀਰੋ, ਮੇਰੇ ਭਰਾਵੋ, ਮੇਰੀਆਂ ਮਾਵਾਂ, ਧਿਆਨ ਨਾਲ ਗੱਲ ਸੁਣ ਲਿਓ। ਤੁਹਾਡੀ ਸਮੱਸਿਆ ਨਸ਼ੇ ਦੀ, ਜਦੋਂ ਇੱਥੇ ਬੋਲਣ ਲਈ ਆਊਗਾ ਇੱਥੇ ਕੋਈ ਵੀ ਲੀਡਰ, ਤੁਸੀਂ ਉਹਨੂੰ ਖੜੀਆਂ ਹੋ ਕੇ ਸਵਾਲ ਕਰਨੇ ਆ। ਕੋਈ ਪਿੰਡ ਦਾ ਤੁਹਾਡਾ ਬੰਦਾ ਲੱਖ ਵਿਰੋਧ ਕਰੇ, ਕਰੀ ਜਾਣ ਦੇ ਪਿੰਡ ਦਾ ਬੰਦਾ ਵਿਰੋਧ, ਤੁਹਾਡੇ ਪੁੱਤ ਮਰੀ ਜਾਂਦੇ ਨੇਗੇ, ਤੁਹਾਡਾ ਪਿੰਡ ਉਜੜੀ ਜਾਂਦਾ, ਤੁਹਾਡਾ ਪੰਜਾਬ ਉਜੜੀ ਜਾਂਦਾ। ਤੁਸੀਂ ਕਿਸੇ ਵੀ ਪਿੰਡ ਦੇ ਬੰਦੇ ਦੀ ਇਹ ਗੱਲ ਨਹੀਂ ਮੰਨਣੀ। ਜੇਕਰ ਤੁਹਾਡੇ ਪਿੰਡ ਦਾ ਬੰਦਾ, ਬੇਬੇ ਧਿਆਨ ਨਾਲ ਗੱਲ ਸੁਣੋ ਮੇਰੀ, ਜੇਕਰ ਤੁਹਾਡੇ ਪਿੰਡ ਦਾ ਬੰਦਾ ਕੋਈ ਨਹੀਂ ਸਵਾਲ ਕਰਨ ਦਿੰਦਾ ਤਾਂ ਉੱਥੇ ਸਾਹਮਣੇ ਮਾਈਕ ਲਾ ਲਿਓ, ਸਾਹਮਣੇ ਸਪੀਕਰ ਲਾ ਲਿਓ, ਜਦੋਂ ਇੱਥੇ ਵੱਖ-ਵੱਖ ਲੀਡਰ ਬੋਲਣ ਲਈ ਆਉਣਗੇ। ਮੈਂ ਚਾਹਣਾ ਕਿ ਪੰਜਾਬ ਜਿਹੜਾ ਤਰੱਕੀ ਦੇ ਰਸਤੇ ਤੇ ਉਦੋਂ ਆਊਗਾ ਜਦੋਂ ਕੱਲੇ-ਕੱਲੇ ਨੌਜਵਾਨ ਦੇ ਹੱਥ ਦੇ ਵਿੱਚ ਇਹ ਮਾਈਕ ਹੋਊਗਾ, ਜਦੋਂ ਕੱਲਾ-ਕੱਲਾ ਨੌਜਵਾਨ ਬੋਲਣ ਸਿੱਖੂਗਾ, ਨੌਜਵਾਨ ਸਵਾਲ ਕਰਨਾ ਸਿੱਖੂਗਾ ਲੀਡਰਾਂ ਨੂੰ, ਉਦੋਂ ਇਹ ਪੰਜਾਬ ਤਰੱਕੀ ਦੇ ਰਸਤੇ ਤੇ ਆਊਗਾ। ਲੀਡਰ ਇੱਥੇ ਵੋਟਾਂ ਮੰਗਣ ਲਈ ਆਉਂਦੇ ਨੇਗੇ, ਮੰਗ ਕੇ ਵੋਟਾਂ ਤੁਹਾਡੇ ਸਿਰ ਤੋਂ ਬਣ ਕੇ ਐਮਐਲਏ ਚਲੇ ਜਾਂਦੇ ਨੇਗੇ। ਸਵਾਲ ਕਰਨਾ ਇੱਥੋਂ ਦੇ ਐਮਐਲਏ ਨੇ, ਮੈਸਰ ਜਿਹੜਾ ਖਾਨਾ ਜਿਹੜਾ ਉਹ ਐਮਐਲਏ ਇੱਥੇ ਬੋਲਣ ਲਈ ਆਊਗਾ, ਉਹਨੂੰ ਸਵਾਲ ਕਰਨਾ ਵੀ ਨਸ਼ਾ ਭਰਾਵਾ ਤਾਂ ਕਿਉਂ ਨਹੀਂ ਬੰਦ ਕਰਿਆ। ਉਹਨੂੰ ਸਵਾਲ ਕਰਨਾ ਕਿ ਤੁਹਾਡੀ ਪਾਰਟੀ ਨੇ ਕਿਹਾ ਸੀਗਾ ਅਸੀਂ 4 ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦਾਂਗੇ। ਤੁਹਾਡੀ ਪਾਰਟੀ ਨੇ ਕਿਹਾ ਸੀ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ 1 ਮਹੀਨੇ ਦੇ ਵਿੱਚ ਦੇ ਦਾਂਗੇ।